ਗੈਸ ਲੀਕ ਹੋਏ ਇਹਦੇ ਬਾਰੇ ਦੱਸੋ ਦੇਖੋ ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਕੀ ਚਾਰਜ ਸਰਾਸੁਖਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਜਲੀ ਮੌਕੇ ਤੇ ਆਇਆ ਹਾਂ ਬਾਕੀ ਠੀਕ ਠਾਕ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ ਉਹਨਾਂ ਨੇ ਕਾਬੂ ਪਾ ਲਿਆ ਸਰ ਕਾਡਾ ਸਟੋਰੀ ਹੈਗਾ ਇਹ ਸਟੋਰ ਕਾਦਾ ਸੀ ਵਿੱਚ ਇਹ ਕਿਸਰੀ ਕੋਈ ਕੋल्ड ਸਟੋਰ ਆ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਠੀਕ ਸਰ ਪਾਜੀ ਕਿਹਨਾਂ ਨਾਮ ਤੋਂ ਮੈਂ ਔਂਕਾਰ ਸਿੰਘ ਸਬ ਫਾਇਰ ਅਫਸਰ ਬਟਾਲਾ ਜੀ ਸਰ ਕੀ ਘਟਨਾ ਹੈ ਇੱਥੇ ਸਾਨੂੰ 7:30 ਵਜੇ ਕੋਲ ਆਈਆ ਦਫ਼ਤਰ ਰਾਜਵਿੰਦ ਸਿੰਘ ਦੀ ਕਿ ਕਾਨੂੰਆ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ ਉੱਥੇ ਮੋਨੀਆਂ ਗੈਸ ਲੀਕ ਹੋ ਗਈ ਆ ਤੇ ਅਸੀਂ ਮੌਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀਆ ਤੇ ਉਹ ਠੀਕ ਸੀਗੀ ਉੱਥੇ ਕੋਈ ਲੀਕਜ ਦੀ ਪ੍ਰੋਬਲਮ ਨਹੀਂ ਸੀਗੀ ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ ਜਿੰਮੇਦਾਰਾ ਕੋਲਡ ਸਟੋਰ ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਚਾਹ ਲੋ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ ਤੇ ਚਾਹ ਲੋ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ ਪਰ ਉਹਨਾਂ ਦੀ ਮੁਸਤਦੀ ਨਾਲ ਇਹ ਟਲ ਗਈ ਆ ਉਹਨਾਂ ਨੇ ਲੀਕਜ ਨੂੰ ਬੰਦ ਕਰ ਲਿਆ ਸਰ ਕਿੰਨੀ ਕਿ ਖਤਰਨਾਕ ਸੀ ਇਹ ਕਿੱਸਾ ਖਤਰਨਾਕ ਤਾਂ ਇਹ ਬਹੁਤ ਹੈ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈਡ ਕਰਦੀ ਆ ਬੰਦੇ ਬੰਦਾ ਅਨਕੌਨਸ਼ੀਅਸ ਹੋ ਜਾਂਦਾ ਜੇ ਤੁਸੀਂ ਕਹ ਲੂਗੇ ਕਿ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ ਹਾਂ ਤੇ ਜਾਨ ਵੀ ਜਾ ਸਕਦੀ ਹੈ ਇਹਦੇ ਨਾਲ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਜਿਹੜਾ ਕੋਲ ਸਟੋਰ ਹੈ ਕਾਦਾ ਹੈਗਾ ਇਹ ਆਲੂਆਂ ਦਾ ਕੋਲ ਸਟੋਰ ਵੈਸੇ ਰਹੀ ਸ਼ੀ ਜਗ੍ਹਾ ਤੇ ਇਹ ਲੌਂਗ ਥੀ ਨਹੀਂ ਹੁੰਦੇ ਤਾਂ ਹਨ ਨਹੀਂ ਕਿ ਇਦਾਂ ਨਾ ਇਹ ਪਹਿਲਾਂ ਦੇ ਬਣੇ ਆ ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਿਆਸੀ ਬਾਅਦ ਚ ਬਣੇ ਆ ਐਨਓਸੀ ਦਾ ਕੁਝ ਹੁੰਦਾ ਹੈ ਨਾ ਹਾਂ ਹਾਂ ਬਿਲਕੁਲ ਹੁੰਦਾ ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ ਉਹਨਾਂ ਤੋਂ ਕਰਦੇ ਆ ਕਨਫਰਮ ਹਾਂ ਜੀ